ਉਹ ਠੇਕਾ ਕਰ ਦਿੰਦੇ ਖਾਲੀ ਨਹੀਂ ਬੈਲੀ ਜਦ ਹੁੰਦੇ ਇਕੱਠੇ, ਖਾਲੀ ਕਰ ਦੇਣ ਬੋਤਲਾਂ ਨੀ ਮੂੰਹ ਲਾ ਕੇ ਬੈਲੀ ਇਕੱਠੇ।
ਇਹਨਾਂ ਭੋਏ ਵੇਚ ਕੇ ਚਾਹ ਦੀ ਹੱਟੀ ਪਾ ਲਈ ਆ, ਹੁਣ ਬੱਖੀਆਂ ਫਿਰਨ ਅੜਾਉਂਦੇ, ਨਾਲੇ ਤੇਲ ਪੱਟਾਂ ਨੂੰ ਲਾਉਂਦੇ, ਨਸ਼ਾ ਦਵਾਨੀ ਖੋਟੀ ਦਾ, ਦੇਖ ਰਗੜ ਕੇ ਰੱਖਤਾ ਨੀ ਅੱਜ ਬੈਲੀ ਚੋਟੀ ਦਾ।
ਚਮਕੀਲੇ ਨੂੰ ਸ਼ੋਹਰਤ ਬੜੀ ਮਿਲੀ, ਉਹਨੇ ਪੈਸਾ ਵੀ ਬੜਾ ਕਮਾਇਆ।
ਸਾਡੇ ਵਿਆਹ ਤੋਂ ਪਹਿਲਾਂ ਤਾਂ ਸਾਨੂੰ ਕੋਈ ਪਤਾ ਨਹੀਂ ਸੀ ਵੀ ਇਸ ਲਾਈਨ 'ਚ ਇਹ ਪੈਣਗੇ। ਨਾਮ ਹੋ ਗਿਆ, ਕੈਸਟ ਕੱਢਤੀ ਸੋਨੀਆ ਦੇ ਨਾਲ।
ਤੇ ਫੇਰ ਅਮਰਜੋਤ ਵੀ ਨਾਲ ਸੀ, ਫਿਰ ਇਕੱਠ ਹੋ ਗਿਆ। ਕਹਿੰਦਾ ਹੁਣ ਮੈਨੂੰ ਗੱਡੀ 'ਚ ਨਹੀਂ ਕਿਸੇ ਨੇ ਬੈਠਣ ਦੇਣਾ, ਪਿੰਡ 'ਚ ਪਤਾ ਲੱਗ ਗਿਆ ਵੀ ਚਮਕੀਲਾ ਆਇਆ ਹੋਇਆ।
ਤੁਹਾਨੂੰ ਪਤਾ ਲੱਗ ਗਿਆ ਸੀਗਾ ਜਦੋਂ ਅ, ਅ, ਗੋਲੀ ਵੱਜੀ ਉਹਨਾਂ ਨੂੰ ਉਦੋਂ?
ਅਸੀਂ ਜ਼ਮੀਨ 'ਚ ਸੀ ਉਦੋਂ, ਸਾਨੂੰ ਮੁੰਡਿਆਂ ਨੇ ਦੱਸਿਆ ਵੀ ਜਿਹੜੇ ਨਾਲ ਸੀਗੇ, ਆਹ ਜਿਹੜਾ ਗਿਆ ਵਾ ਮੁੰਡਾ ਹੁਣ, ਇਹਨਾਂ ਨੇ ਸਾਨੂੰ ਦੱਸਿਆ।
ਜਦੋਂ ਮੈਂ ਇੱਕ ਇੰਟਰਵਿਊ ਸੁਣੀ ਹੈ, ਉਹ ਹਿੰਦੀ 'ਚ ਬੋਲਦੇ ਆ ਵੀ ਦੋ ਆਦਮੀ ਥੇ। ਮੈਂ ਦੋ ਆਦਮੀ ਨਹੀਂ ਸੀ, ਉਹ ਤਿੰਨ ਆਦਮੀ ਸੀਗੇ। ਅਤੇ ਲੋਕ ਕਹਿੰਦੇ ਪਹਿਲਾਂ ਚਮਕੀਲੇ ਦੇ ਵੱਜੀਆਂ ਜੀ ਫਲਾਨਾ, ਨਹੀਂ, ਪਹਿਲਾਂ ਉਹਦੇ ਲੱਗੀ ਸੀ ਲਾਲ ਦੇ, ਲਾਲ ਦੇ ਬਾਂਹ 'ਚੋਂ ਲੰਘ ਗਈ, ਫਿਰ ਅਮਰਜੋਤ ਦੇ ਲੱਗੀ, ਉਹ ਨੱਠ ਕੇ ਚਲਿਆ ਗਿਆ। ਬੱਬੀ ਕੀ ਹੋ ਗਿਆ, ਉਹਨੂੰ ਬੱਬੀ ਕਹਿੰਦਾ ਹੁੰਦਾ ਸੀ ਪਿਆਰ ਨਾਲ। ਉਹ ਨੱਠ ਕੇ ਗਿਆ ਜਦ ਜਦ ਉਹਨਾਂ ਨੇ ਜਦ ਚਮਕੀਲੇ ਨੂੰ ਚੱਕਤਾ।
ਨਹੀਂ, ਸੁਭਾਅ ਤਾਂ ਬਹੁਤ ਸਾਊ ਸੀ, ਉਹਦੇ ਵਰਗਾ ਤਾਂ ਉਹਦੇ ਮੇਰੀ ਗੱਲ ਇਹ, ਉਹ ਤਾਂ ਬਹੁਤ ਹੀ ਸਾਊ ਬੰਦਾ ਸੀ।
ਕੁਰਸੀਆਂ 'ਚ ਫਸ ਫੁਸ ਗਿਆ। ਮੈਂ ਵੀ ਉਸ ਵਕਤ ਹਰੇਕ ਨੂੰ ਭੱਜੋ ਨੱਠੀ ਹੋ ਗਈ ਆ, ਤੇਲ ਡੁੱਲ ਗਏ ਹਲਵਾਈਆਂ ਦੇ, ਜੁੱਤੀਆਂ ਰਹਿ ਗਈਆਂ, ਲੋਕ ਭੱਜ ਗਏ, ਦਰਖਤਾਂ 'ਤੇ ਚੜ੍ਹੇ, ਕਿਸੇ ਨੇ ਛਾਲਾਂ ਮਾਰੀਆਂ, ਕੋਈ ਸਾਈਕਲ ਛੱਡ ਗਿਆ, ਕੋਈ ਸਕੂਟਰ ਛੱਡ ਗਿਆ, ਕੋਈ ਕਣਕਾਂ 'ਚ ਭੱਜ ਗਿਆ, ਬੁਰਾ ਹਾਲ।
ਦੋਸਤੋ, ਇਨ੍ਹੀਂ ਦਿਨੀਂ ਸਿਨੇਮਾ ਜਗਤ, ਪੰਜਾਬੀ ਸਿਨੇਮਾ ਤੇ ਪੰਜਾਬੀ ਸੰਗੀਤ ਜਗਤ 'ਚ parineeti chopra ਤੇ diljit dosanjh ਵਾਲੀ ਇਮਤਿਆਜ਼ ਅਲੀ ਦੀ ਫਿਲਮ amar singh chamkila ਦੀ ਚਰਚਾ ਚਾਰੇ ਪਾਸੇ ਹੈ। ਫਿਲਮ ਦੇ ਪਹਿਲੀ ਝਲਕ ਸਾਹਮਣੇ ਆ ਚੁੱਕੀ ਹੈ ਤੇ ਉਹਦੇ ਤੇ ਚਰਚਾ ਹੋ ਰਹੀ ਹੈ, ਕਮੈਂਟਸ ਹੋ ਰਹੇ ਨੇ ਤੇ ਬਾਰਾਂ ਅਪ੍ਰੈਲ ਨੂੰ ਰਿਲੀਜ਼ ਹੋਣ ਵਾਲੀ ਹੈ। ਤੇ ਇਸ ਫਿਲਮ ਦੇ ਵਿੱਚ ਕਹਾਣੀ amar singh chamkila, ਜਿਹੜਾ ਕਿ ਪੰਜਾਬੀ ਦਾ ਲੋਕ ਗਾਇਕ ਸੀ, ਪੰਜਾਬੀ ਸਿੰਗਰ ਸੀ, ਉਸ ਦੀ ਜੀਵਨ ਤੇ ਉਸ ਦੇ ਜੀਵਨ ਦੀ ਕਹਾਣੀ ਤੇ ਫਿਲਮ ਬਣੀ ਹੈ ਇਹ।
ਫਿਲਮ ਤਾਂ ਲੋਕ ਸਾਰੇ ਦੇਖਣਗੇ, ਪਰ ਉਸ ਚਮਕੀਲੇ ਦੀ ਅਸਲੀ ਕਹਾਣੀ ਕੀ ਸੀ, ਅਸਲੀ ਜ਼ਿੰਦਗੀ 'ਚ ਕਿਵੇਂ ਰਹਿੰਦਾ ਸੀ ਉਹ, ਕਿਵੇਂ ਵਿਚਰਦਾ ਸੀ, ਉਹਦੇ ਪਰਿਵਾਰ ਅਤੇ ਦੋਸਤਾਂ ਮਿੱਤਰਾਂ ਨਾਲ ਕਿਵੇਂ ਵਰਤਾਅ ਕਰਦਾ ਸੀ ਅਤੇ ਉਹਦੀ ਹਕੀਕੀ ਜ਼ਿੰਦਗੀ ਕਿਹੋ ਜਿਹੀ ਸੀ, ਇਸ ਨੂੰ ਦਰਸਾਉਣ ਲਈ ਅਸੀਂ ਇੱਕ ਸਪੈਸ਼ਲ ਜਿਹੜੀ ਹੈ ਉਹ ਸੀਰੀਜ਼ ਕੀਤੀ ਹੈ। ਵਿਸ਼ੇਸ਼ ਤੌਰ 'ਤੇ, ਖਾਸ ਤੌਰ 'ਤੇ ਅਮਰ ਸਿੰਘ ਚਮਕੀਲਾ ਦੇ ਉਸ ਦੇ ਪਰਿਵਾਰ, ਉਸ ਦੇ ਘਰ, ਉਸ ਦੇ ਦੋਸਤਾਂ ਮਿੱਤਰਾਂ ਅਤੇ ਉਸ ਦੇ ਨੇੜਲੇ ਜਿਹੜੇ ਸੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਚਮਕੀਲਾ ਦੀ ਅਤੇ ਉਹਦੀ ਜਿਹੜੀ ਪਤਨੀ ਸੀ ਸੀ ਅਮਰਜੋਤ, ਉਸ ਉਹਨਾਂ ਬਾਰੇ ਅਸਲੀਅਤ 'ਚ ਕਿਵੇਂ ਰਹਿੰਦੇ ਸੀ, ਉਹ ਕਿਵੇਂ ਗਾਉਂਦੇ ਸੀ ਅਤੇ ਉਹ ਜਿਹੜੀ ਘਟਨਾ, ਬਦਨਸੀਬ ਘਟਨਾ ਜਿਹਦੇ 'ਚ ਉਹਨਾਂ ਦਾ ਕਤਲ ਹੋ ਗਿਆ ਸੀ, ਉਹ ਕਿਵੇਂ ਅਤੇ ਕਦੋਂ ਵਾਪਰੀ ਸੀ, ਇਹ ਅਸੀਂ ਤੁਹਾਨੂੰ ਦਰਸਾਉਣ ਦਾ ਯਤਨ ਕਰਾਂਗੇ। ਦੇਖੋ ਅਤੇ ਮੁਕਾਬਲਾ ਵੀ ਕਰੋ, ਤੁਲਨਾ ਵੀ ਕਰੋ ਕਿ ਫਿਲਮੀ ਕਹਾਣੀ ਅਤੇ ਅਸਲੀ ਕਹਾਣੀ ਮਿਲਦੀ ਹੈ ਕਿ ਇਹਨਾਂ ਦੋਨਾਂ 'ਚ ਕੋਈ ਫਰਕ ਹੈ।
ਸਾਡੇ ਵਿਆਹ ਤੋਂ ਪਹਿਲਾਂ ਤਾਂ ਸਾਨੂੰ ਕੋਈ ਪਤਾ ਨਹੀਂ ਸੀ ਵੀ ਇਸ ਲਾਈਨ 'ਚ ਇਹ ਪੈਣਗੇ।
ਹੂੰ
ਫਿਰ ਤਿੰਨਾਂ ਤਿੰਨਾਂ ਚੌਂ ਸਾਲਾਂ ਬਾਅਦ ਸਾਨੂੰ
ਹੂੰ
ਇਹ ਗੱਲ ਦੇ ਵਿੱਚ ਉਹ ਪਤਾ ਲੱਗਿਆ ਸਾਨੂੰ ਬਈ ਇਹ ਗਾਇਕੀ 'ਚ ਪੈ ਰਹੇ।
ਹੂੰ ਹੂੰ ਹੂੰ
ਨਹੀਂ, ਸਾਨੂੰ ਪਹਿਲਾਂ ਜਮਾਂ ਹੀ ਨਹੀਂ ਸੀ ਪਤਾ ਨਾ।
ਅੱਛਾ ਅੱਛਾ, ਤੁਹਾਨੂੰ ਕੁਝ ਨਹੀਂ ਪਤਾ ਸੀਗਾ ਕਿ ਇਹ ਗਾਇਕੀ ਦੇ ਵਿੱਚ ਹੈਗਾ।
ਨਹੀਂ ਨਹੀਂ,
ਜਦੋਂ ਤਾਂ ਜਦੋਂ
ਵਿਆਹ ਸਾਡੀ ਛੋਟੀ ਉਮਰ 'ਚ ਹੋ ਗਿਆ ਸੀਗਾ ਨਾ।
ਕਿੰਨੀ ਉਮਰ ਕਿੰਨੀ ਸੀਗੀ ਤੁਹਾਡੀ ਉਸ ਵਕਤ?
ਮੇਰੀ ਤਾਂ ਸੀਗੀ ਅਠਾਰਾਂ ਸਾਲ ਦੀ, ਇਹਨਾਂ ਦੀ ਸੀਗੀ ਵੀਹ ਸਾਲ ਦੀ।
ਅੱਛਾ, ਅਠਾਰਾਂ ਵੀਹ ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਗਿਆ। ਅੱਛਾ, ਅ, ਜਦੋਂ ਵਿਆਹ ਹੋਇਆ, ਵਿਆਹ ਤੋਂ ਬਾਅਦ ਫਿਰ ਅ, ਮਸ਼ਹੂਰ ਹੋਏ?
ਹੋ ਹੀ ਗਏ ਫਿਰ ਨਾ ਇਹਨਾਂ ਦਾ ਨਾਮ ਹੋ ਗਿਆ, ਕਿਸ਼ਤ ਕੱਢਤੀ ਸੋਨੀਆ ਦੇ ਨਾਲ, ਸਿੰਦਰ ਸੋਨੀਆ ਦੇ ਨਾਲ।
ਹੂੰ, ਅੱਛਾ, ਟਕੂਏ ਤੇ ਟਕੂਏ ਜਿਹੜਾ ਪਹਿਲਾਂ ਕਹਿੰਦੇ।
ਹਾਂਜੀ, ਫਿਰ ਨੌ ਹੋ ਗਿਆ।
ਹੂੰ
ਫਿਰ ਇਹਨੂੰ ਜਦ ਸਾਡੀ ਕਿਸ਼ਤ ਚੜ੍ਹ ਗਈ, ਫਿਰ ਇਹਨੂੰ ਖੁਸ਼ੀ ਵੀ ਹੋ ਗਈ ਇਹਦੇ ਡੈਡੀ ਨੂੰ ਵੀ ਮੇਰਾ ਦੁਨੀਆ 'ਤੇ ਨਾਂ ਹੋ ਗਿਆ।
ਹੂੰ ਅੱਛਾ ਅੱਛਾ, ਫਿਰ ਤੁਸੀਂ ਉਹਨਾਂ ਦੇ ਨਾਲ ਜਾਂਦੇ ਰਹੇ ਜਦੋਂ ਅਖਾੜਾ ਲਾਉਣ ਜਾਂਦੇ ਸੀਗੇ?
ਨਹੀਂ ਨਹੀਂ, ਮੈਂ ਤਾਂ ਪੁੱਤ ਅਨਪੜ੍ਹ ਹਾਂ,
ਤੁਸੀਂ ਨਹੀਂ ਜਾਂਦੇ। ਘਰ ਦੇ ਵਿੱਚ ਤੁਸੀਂ
ਮੈਂ ਤਾਂ ਘਰੇ ਹੀ ਕੰਮ ਕੁਮ ਕਰਦੀ ਸੀ।
ਹੂੰ ਘਰ ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਰੇਖ ਸਾਰਾ ਕੁਝ ਸਾਂਭਦੇ ਸੀ?
ਹਾਂਜੀ ਹਾਂਜੀ ਹਾਂਜੀ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਹੂੰ ਹੂੰ
ਘਰ ਦੇ ਵਿੱਚ ਸਾਡਾ ਪਰਿਵਾਰ ਸੀ, ਮੇਰੀ ਮੰਮੀ ਸੀ, ਦਾਦੀ ਸੀ, ਮੇਰਾ ਸਹੁਰਾ ਸੀ, ਦਿਓਰ ਸੀ ਤੇ ਦੋਨੇ।
ਹੂੰ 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 ਤੁਸੀਂ ਮ- ਹੂੰ ਜਦੋਂ ਤੁਹਾਨੂੰ ਅ, ਅ, ਜਦੋਂ ਮਸ਼ਹੂਰ ਹੋਏ, ਕਿਉਂਕਿ ਜਦੋਂ ਮਸ਼ਹੂਰ ਹੁੰਦਾ ਹੈ ਬੰਦਾ, ਉਹ ਉਸਨੂੰ ਪੈਸੇ ਵੀ ਬਹੁਤ ਆ ਜਾਂਦੇ ਨੇ।
ਕੋਈ ਇਹੋ ਜਿਹੀ ਗੱਲ ਨਹੀਂ, ਸਾਡਾ ਪਰਿਵਾਰ ਬਹੁਤ ਸੀ।
ਪੈਸੇ ਤੁਹਾਡੇ ਹਿੱਸੇ ਆਉਂਦੇ ਸੀਗੇ, ਸਾਰਾ ਕੁਝ ਹੁੰਦਾ ਸੀ?
ਸਾਨੂੰ ਆਉਂਦੇ ਸੀ, ਉਹ ਜਿਹਾ ਖਰਚਾ ਵੀ ਸੀਗਾ। ਜਦ ਬਾਹਰ ਅੰਦਰ ਜਾਣਾ ਇਹਨਾਂ ਨੇ, ਖਰਚਾ ਕਰਕੇ ਹੀ ਜਾਂਦੇ ਸੀ। ਹਾਂਜੀ।
ਹੂੰ, ਹੂੰ,
ਫਿਰ ਮੁੰਡੇ ਆਉਂਦੇ ਸੀ ਨਾਲ, ਉਹਨਾਂ ਨੂੰ ਵੀ ਚਾਹ ਪਾਣੀ ਦੇਣਾ।
ਹੂੰ।
ਹੂੰ।
ਅੱਛਾ, ਤੁ- ਤੁਹਾਨੂੰ ਪਤਾ ਲੱਗ ਗਿਆ ਸੀਗਾ ਜਦੋਂ ਅ, ਅ, ਗੋਲੀ ਵੱਜੀ ਉਹਨਾਂ ਨੂੰ ਉਦੋਂ?
ਅਸੀਂ ਜ਼ਮੀਨ 'ਚ ਸੀ ਉਦੋਂ। ਸਾਨੂੰ ਮੁੰਡਿਆਂ ਨੇ ਦੱਸਿਆ ਵੀ ਜਿਹੜੇ ਨਾਲ ਸੀਗੇ, ਆਹ ਜਿਹੜਾ ਗਿਆ ਵਾ ਮੁੰਡਾ ਹੁਣ, ਇਹਨਾਂ ਨੇ ਸਾਨੂੰ ਦੱਸਿਆ ਕਿ।
ਹੂੰ, ਹੂੰ, ਹੂੰ।
ਹਾਂਜੀ।
ਗੋਲੀਆਂ ਵੱਜ ਗਈਆਂ। ਤੁਸੀਂ ਕਦੋਂ ਉਹਨਾਂ ਨੂੰ ਪਹੁੰ- ਮੌ- ਪਹੁੰਚੇ ਉਹਨਾਂ ਕੋਲ ਕਿ ਲੁਧਿਆਣੇ ਜਦੋਂ ਆਏ ਉਦੋਂ?
ਮੈਂ ਮੈਨੂੰ ਤਾਂ ਆਉਣ ਨਹੀਂ ਦਿੱਤਾ ਮੇਰੇ ਡੈਡੀ ਨੇ, ਲਿਆਂਦਾ ਨਹੀਂ ਮੈਨੂੰ। ਕਹਿੰਦਾ ਵੀ ਬੱਚੇ ਛੋਟੇ ਆ, ਕੁੜੀ ਮੇਰੀ ਛੋਟੀ ਸੀ ਅੱਠਾਂ ਮਹੀਨਿਆਂ ਦੀ, ਉਹ ਮੇਰੇ ਗੋਦੀ ਸੀਗੀ।
ਹੂੰ, ਹੂੰ, ਹੂੰ,
ਕਹਿੰਦਾ ਪੁੱਤ ਮੈਂ ਤੈਨੂੰ ਸਾਂਭੂਗਾ ਕਿ ਮੈਂ ਲੋਤਾ ਸਾਂਭੂਗਾ, ਤੂੰ ਰਹਿਣ ਦੇ।
ਹੂੰ, ਹੂੰ।
ਫਿਰ ਮੈਨੂੰ ਲੈ ਕੇ ਨਹੀਂ ਗਏ। ਆਹ ਦੋਨੇ ਸੀ, ਮੈਂ ਤੇ ਸਾਡਾ ਮੁੰਡਾ।
ਅੱਛਾ।
ਹਾਂਜੀ
ਉਹਨਾਂ ਦੇ ਉੱਪਰ ਫਿਲਮ ਬਣ ਰਹੀ ਹੈ, ਬੜੇ ਅੱਛੇ ਨਾਮੀ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਸਿੰਗਰ ਨੇ, ਉਸ ਤੋਂ ਬਾਅਦ diljit dosanjh ਹੋਰੀ ਤੇ parineeti chopra ਹੋਰੀ ਕੰਮ ਕਰ ਰਹੇ ਨੇ।
ਹਾਂਜੀ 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 ਹਾਂਜੀ।
ਪਹਿਲਾਂ ਤਾਂ ਫਿਲਮ ਬਣ ਰਹੀ ਹੈ, ਇਸ ਉੱਤੇ ਤੁਹਾਡੇ ਕੀ ਵਿਚਾਰ ਨੇ, ਕੀ ਕਹਿਣਾ ਤੁਹਾਡਾ, ਕਿਹੋ ਜਿਹਾ ਲੱਗ ਰਿਹਾ ਤੁਹਾਨੂੰ, ਫੀਲ ਕਿਹੋ ਜਿਹਾ ਹੋ ਰਿਹਾ?
ਸਾਨੂੰ ਫਿਲਮ ਜਿਹੜੀ ਬਣਦੀ ਆ, ਸਾਨੂੰ ਬੜੀ ਖੁਸ਼ੀ ਹੋਈ ਆ ਵੀ ਅੱਜ ਦੁਨੀਆ 'ਤੇ ਸਾਡਾ ਉਦੋਂ ਵੀ ਨਾਂ ਉੱਚਾ ਵਾ।
ਹੂੰ, ਹੂੰ, ਹੂੰ,
ਸਾਨੂੰ ਬ- ਬਹੁਤ ਖੁਸ਼ੀ ਹੋਈ ਆ।
ਹੂੰ, ਹੂੰ,
ਅਸੀਂ ਹੁਣ ਜਾਣਾ ਵੀ ਆ, ਜਾਣਾ ਸੀ ਦਸ ਤਰੀਕ ਨੂੰ।
ਹੂੰ। ਦੋ ਦਿਨਾਂ ਬਾਅਦ ਤੁਸੀਂ ਚੱਲ ਜਾਓਗੇ ਫਿਲਮ ਦੇਖਣ ਪ੍ਰੀਮੀਅਰ ਤੇ।
ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ, ਪਤਾ ਕਦੋਂ ਲੱਗਿਆ ਕਿ ਫਿਲਮ ਬਣ ਰਹੀ ਹੈ ਉਹਨਾਂ ਉੱਪਰ?
ਬਸ ਲੋਕਾਂ ਤੋਂ ਹੀ ਪਤਾ ਲੱਗ ਗਿਆ।
ਅੱਛਾ,
ਫਿਰ ਜਦ ਸਾਡੇ ਪਹਿਲਾਂ ਸਾਈਨ ਕੀਤੇ ਹੋਏ ਸੀ, ਮੁੰਡਾ ਉਹ ਹੋਰ ਸੀਗਾ ਜਿਹਨੂੰ ਸਾਈਨ ਕੀਤੇ ਨੇ ਅਸੀਂ, ਉਹਦੇ ਨਾਲ ਸੀਗਾ।
ਅੱਛਾ, ਅੱਛਾ। ਹੂੰ। ਇਮਤਿਆਜ਼ ਅਲੀ ਹੋਰੀ ਆਏ ਸੀਗੇ?
ਨਹੀਂ ਨਹੀਂ, ਸੀਗਾ ਹਰਪ੍ਰੀਤ ਸੀਗਾ,
ਹਰਪ੍ਰੀਤ ਹਰਪ੍ਰੀਤ।
ਹਰਪ੍ਰੀਤ।
ਹਰਪ੍ਰੀਤ ਨਾਭੇ ਤੋਂ ਉਹ ਆਇਆ ਸੀਗਾ, ਉਹਨੇ ਗਾਹਾਂ ਦਿੱਤੀ ਆ।
ਹੂੰ। ਅੱਛਾ।
ਹਾਂ, ਅਸੀਂ ਉਹਨਾਂ ਨੂੰ ਜਾਣਦੇ ਨਹੀਂ ਸੀ।
ਹੂੰ।
ਸਾਡੇ ਹਰਪ੍ਰੀਤ ਨਾਲ ਸਾਡਾ ਕੋਈ ਲੈਣ ਨਹੀਂ, ਕੋਈ ਦੇਣ ਨਹੀਂ, ਕੋਈ ਰੌਲਾ ਨਹੀਂ। ਉਹਨੇ ਆਪ ਤਾਂ ਗਾਹਾਂ ਦਿੱਤੀ ਆ, ਫਿਲਮ ਵੇਚੀ ਆ।
ਤੇ ਮੇਰੇ ਰਿਸ਼ਤੇਦਾਰਾਂ ਨੇ ਕੁਛ ਉਦੋਂ ਲੌਂਗੋਵਾਲ ਕਾਂਡ ਹੋਇਆ ਸੀਗਾ, ਉੱਦਣ ਚਮਕੀਲਾ ਸਾਡੇ ਲੱਗਣਾ ਸੀਗਾ।
ਹੂੰ। ਅੱਛਾ।
ਫਿਰ ਮ- ਮੇਰੇ ਡੈਡੀ ਨੇ ਲੱਗਣ ਨਹੀਂ ਦਿੱਤਾ, ਕਹਿੰਦੇ ਨਹੀਂ। ਫਿਰ ਰਾਤ ਨੂੰ ਚਮਕੀਲਾ ਆਇਆ, ਹਰਜੀਤ ਗਿੱਲ ਮੇਰਾ ਗਿਆ ਸੀਗਾ ਬਰਾਤ, ਉਹਨੇ ਸਾਰੇ ਸਿਹਰਾ ਗਾਇਆ ਜਿਹੜਾ ਚਮਕੀਲੇ ਦੇ ਨਾਲ ਮਾਰਿਆ ਸੀਗਾ, ਉਹ ਸਾਡੇ ਕੋਲ ਰਿਕਾਰਡਿੰਗ ਪਈ ਆ ਸਾਰੀ।
ਹੂੰ, ਹੂੰ, ਹੂੰ,
ਫਿਰ ਚਮਕੀਲਾ ਰਾਤ ਨੂੰ ਆਇਆ, ਆ ਕੇ ਘਰੇ ਬਕਾਇਦਾ ਮੈਨੂੰ ਸ਼ਗਨ ਦੇ ਕੇ ਗਿਆ, ਜਿਹੜਾ ਪਿਆਰ ਹੁੰਦਾ।
ਹੂੰ, ਹੂੰ, ਹੂੰ,
ਤੇ ਫਿਰ ਅਮਰਜੋਤ ਵੀ ਨਾਲ ਸੀ, ਫਿਰ ਇਕੱਠ ਹੋ ਗਿਆ। ਕਹਿੰਦਾ ਹੁਣ ਮੈਨੂੰ ਗੱਡੀ 'ਚ ਨਹੀਂ ਕਿਸੇ ਨੇ ਬੈਠਣ ਦੇਣਾ, ਪਿੰਡ 'ਚ ਪਤਾ ਲੱਗ ਗਿਆ ਵੀ ਚਮਕੀਲਾ ਆਇਆ ਹੋਇਆ।
ਹੂੰ,
ਫਿਰ ਰਾਤ ਨੂੰ ਅਸੀਂ ਉਹਨੂੰ ਫਿਰ ਗੱਡੀ 'ਚ ਬਹਾਲ ਕੇ ਆਏ ਆਪ ਸਾਰੇ ਇਕੱਠ ਕਰਕੇ, ਜਿਵੇਂ ਸਿਕਿਉਰਿਟੀ ਦਿੰਦੇ ਨੇ ਐ।
ਹੂੰ। ਡਾਂਗਾ ਲੈ ਕੇ।
ਹਾਂ, ਡਾਂਗਾਂ ਦਾ ਫਿਰ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਬੰਦਾ।
ਹੂੰ। ਹੂੰ। ਹਾਂ, ਬਿਲਕੁਲ ਬਿਲਕੁਲ।
ਹੂੰ, ਹੂੰ, ਵੀ ਇੱਥੇ ਸਾਡੇ ਕੋਲੇ ਇੰਡੀਅਨ ਬੈਂਕ 'ਚ ਉਹਦਾ ਇੱਥੇ ਅਕਾਊਂਟ ਸੀਗਾ, ਤੇ ਉਦੋਂ ਕਿਹੜਾ ਨੋਟ ਗਿਣਨ ਵਾਲੀਆਂ ਮਸ਼ੀਨਾਂ ਸੀ, ਤੇ ਉਹ ਪੈਸੇ ਜ਼ਿਆਦੇ ਹੁੰਦੇ, ਫਿਰ ਇਹਨੇ ਆ ਕੇ ਵੀ ਇੱਥੇ ਸਾਡੇ ਕੋਲੇ ਬੈਠੇ ਰਹਿਣਾ, ਪੈਸੇ ਉੱਥੇ ਰੱਖੇ ਹੋਣੇ, ਚਾਹ ਚੂਹ ਪੀ ਕੇ ਜਾਣੀ।
ਪਿਆਰ ਤੇ ਨਿਕਲ ਆਉਂਦਾ ਵਿੱਚੋਂ। ਅੱਛਾ। ਬਿਲਕੁਲ ਬਿਲਕੁਲ। ਹੂੰ।
ਮੇਰੇ ਕੋਲੇ ਡੇਅਰੀ 'ਤੇ ਵੀ ਆਉਂਦਾ ਰਿਹਾ।
ਹੂੰ।
ਮੈਂ ਪਿਆਰ ਸੀਗਾ ਸਾਡਾ।
ਅੱਛਾ, ਤੁਸੀਂ ਮਿਲ ਮਤਲਬ ਕਾਫੀ ਤੁਸੀਂ ਮਤਲਬ ਇੱਦਾਂ ਜਿਵੇਂ।
ਹਾਂ, ਇਹਨੇ ਮਾਡਲ ਟਾਊਨ ਵੀ ਮੈਨੂੰ ਮਿਲਣਾ, ਕਾਰ ਦੇ ਵਿੱਚ ਰੇਵਨ ਦੀ ਐਨਕਾਂ ਲੱਗੀਆਂ ਹੋਣੀਆਂ ਅੰਬੈਸਡਰ ਦੇ ਪਿੱਛੇ ਰੇਵਨ ਦੀ ਐਨਕਾਂ ਲਾ ਕੇ ਬੈਠਣਾ ਇਹਨੇ, ਡਰਾਈਵਰ ਨੇ ਗੱਡੀ ਚਲਾਉਂਦੇ ਹੋਣੇ, ਅਮਰਜੋਤ ਨਾਲ ਹੁੰਦੀ।
ਹੂੰ।
ਮਾਡਲ ਟਾਊਨ ਵੀ ਮਿਲਦੇ ਰਹਿੰਦੇ ਹੁੰਦੇ ਸੀ, ਅਸੀਂ ਦੁੱਧ ਪਾਉਂਦੇ ਸੀਗੇ, ਉੱਥੇ ਮਿਲ ਜਾਂਦਾ ਸੀ।
ਹੂੰ। ਅੱਛਾ। ਤੇ ਗੀਤ ਗੂਤ ਸੁਣਦੇ ਸੀਗੇ ਜਦੋਂ ਤੁਹਾਨੂੰ ਮਿਲਦਾ ਹੀ ਹਮੇਸ਼ਾ?
ਉਹ ਸੁਣਨਾ ਹੀ ਸੀਗਾ ਅਸੀਂ।
ਕਿਹੜਾ ਕਿਹੜਾ ਗੀਤ ਕਿਹੜਾ ਸੁਣਦੇ ਸੀ ਤੁਸੀਂ ਜਦੋਂ ਮਿਲਦਾ ਹੈ?
ਮੇਰੇ ਉਹ ਸਾਰੇ ਹੀ ਉਹਦੇ ਹਿੱਟ ਸੀਗੇ।
ਅੱਛਾ।
ਹਾਂ, ਸਾਰੇ ਹੀ ਗੀਤ ਉਹਦੇ ਹਿੱਟ ਸੀਗੇ।
ਹੂੰ।
ਸਾਡੇ ਵੇਲੇ ਦੁੱਗਰੀ ਦੇ ਵਿੱਚ ਉਹਨੇ ਦੋ ਅਖਾੜੇ ਲਾਏ ਨੇ।
ਅੱਛਾ।
ਇੱਕ ਵਾਰੀ ਇੱਕ ਇੱਕੋ ਹੀ ਗਾਣਾ ਗਾਇਆ ਸੀਗਾ ਉਹਨੇ, ਉਦੋਂ ਕੇ ਦੀਪ ਲੱਗਿਆ ਸੀ।
ਹੂੰ। ਹੂੰ।
ਫੇਰ ਇੱਕ ਆ ਸਾਡੇ ਸਰਪੰਚ ਆ ਕੁਲਦੀਪ ਹੋਣੀ, ਇਹਨਾਂ ਦੇ ਲਾਇਆ ਲੱਗਿਆ ਸੀ ਬਾਗਲੇ 'ਚ, ਉਦੋਂ ਇਹਨੇ ਅਖਾੜਾ ਲਾਇਆ ਸੀ।
ਹੂੰ। ਹੂੰ। ਅੱਛਾ।
ਦੋ ਵਾਰੀ ਦੁੱਗਰੀ 'ਚ ਗਾਇਆ ਇਹਨੇ, ਉਦੋਂ ਬਾਅਦ ਮੁੜ ਕੇ ਨਹੀਂ ਗਾਇਆ।
ਹੂੰ।
ਊਂ ਪਿੰਡ ਦੇ ਪ੍ਰੋਗਰਾਮ ਜਿਵੇਂ ਕੋਈ ਬਾਹਰ ਬਰਾਤ ਜਾਂਦੇ ਸੀ, ਉੱਥੇ ਜ਼ਰੂਰ ਲਾਉਂਦਾ ਸੀ।
ਹੂੰ।
ਹੂੰ।
ਅੱਛਾ, ਮਤਲਬ ਉੱਧਰ ਜਾਂਦਾ ਸੀਗਾ ਪਿੰਡ ਦੇ ਵਿੱਚ ਦੋ
ਹਾਂ, ਪਿੰਡ 'ਚ ਦੋ ਵਾਰੀ ਨਾ ਤਿੰਨ ਅਖਾੜੇ ਲਾਏ ਨੇ, ਤਿੰਨ ਅਖਾੜੇ ਲਾਏ ਨੇ, ਦੋ ਅਖਾੜੇ ਲਾਏ ਸੀਗੇ, ਇੱਕ ਤੇ ਕੇ ਦੀਪ ਦੇ ਨੇ ਇੱਕ ਗਾਣਾ ਗਾਇਆ ਸੀ।
ਤਿੰਨ ਖਾੜੇ ਲੱਗੇ। ਅੱਛਾ।
ਹੂੰ, ਕੇ ਦੀਪ ਲੱਗਿਆ ਸੀਗਾ।
ਹੂੰ।
ਹੂੰ।
ਤੇ ਤੁਸੀਂ ਮਤਲਬ ਸੁਣਦੇ ਸੀਗੇ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਜਦੋਂ ਅਖਾੜੇ ਲੱਗਦੇ ਸੀਗੇ ਉਦੋਂ ਤੁਸੀਂ ਜਾਂਦੇ ਸੀ ਸੁਣਨ ਇਹਨੂੰ?
ਜਾਂਦੇ ਰਹੇ ਅਸੀਂ।
ਅੱਛਾ, ਪਰਿਵਾਰ ਸਮੇਤ ਜਾਂਦੇ ਸੀ ਇਕੱਲੇ?
ਨੇ ਪਰਿਵਾਰ ਕਿੱਥੇ ਸੀ ਉਦੋਂ? ਅਸੀਂ ਤਾਂ ਮੇਰੀ ਗੱਲ ਪਰਿਵਾਰ, ਇਹ ਤਾਂ ਪਹਿਲਾਂ ਦੀਆਂ ਗੱਲਾਂ ਨੇ ਨਾ, ਇਹ ਤਾਂ ਮੈਂ ਤੁਹਾਨੂੰ ਦੱਸਦਾ ਇਕਿਆਸੀ ਬਿਆਸੀ 'ਚ ਮੈਂ ਇਹਦਾ ਇੱਕ ਅਖਾੜਾ ਬੁੱਕ ਕਰਾਇਆ ਸੀਗਾ ਬਿਆਸੀ ਦੇ ਵਿੱਚ।
ਹੂੰ।
ਉਦੋਂ ਮੈਂ ਇਹਨੂੰ ਚਮਕੀਲੇ ਕੋਲੇ ਗਿਆ, ਮੈਂ ਚਮਕੀਲੇ ਵੀ ਅਖਾੜਾ ਬੁੱਕ ਕਰਨਾ।
ਹੂੰ।
ਇਹ ਕਹਿੰਦਾ ਵੀ ਸਾਢੇ ਸੱਤ ਸੌ ਰੁਪਈਆ ਲਊ।
ਅੱਛਾ।
ਇਹ ਇਕਿਆਸੀ ਦੀ ਗੱਲ ਆ।
ਅੱਛਾ।
ਮੈਂ ਕਿਹਾ ਜ਼ਿਆਦੇ ਆ। ਕਹਿੰਦਾ ਮੈਨੂੰ ਤਾਂ ਦੋ ਸੌ ਹੀ ਮਿਲਣਾ, ਅਤੇ ਵੀ ਪੰਜ ਸੌ ਰੁਪਈਆ ਸੋਨੀਆ ਲੈ ਜਾਂਦੀ ਸੀ ਉਦੋਂ, ਸੋਨੀਆ ਨਾਲ ਸੀਗਾ।
ਹੂੰ। ਤੇ ਸੋਹਣੀਆਂ ਜੀ।
ਇਹ ਸੋਨੀਆ ਦੀ ਗੱਲ ਆ, ਜਦੋਂ ਪਹਿਲਾਂ ਸੋਨੀਆ ਨਾਲ ਗਾਉਣ ਲੱਗਿਆ, ਇਹ ਉਦੋਂ ਦੀਆਂ ਗੱਲਾਂ।
ਅੱਛਾ। ਅੱਛਾ।
ਫਿਰ ਮੈਂ ਉਦੋਂ ਸਾਢੇ ਸੱਤ ਸੌ 'ਚ ਇਹ ਤੋਂ ਅਖਾੜਾ ਇੱਕ ਲਵਾਇਆ ਸੀਗਾ।
ਹੂੰ।
ਹੂੰ।
ਤੇ ਅੱਛਾ, ਤੁਸੀਂ ਲਵਾਇਆ ਸੀਗਾ, ਉਸ ਟਾਈਮ ਦੀ ਗੱਲ ਕਰ ਰਹੇ ਹੋ?
ਉਦੋਂ ਬੁਕਿੰਗ ਕਰਾਈ ਸੀਗੀ, ਮੇਰਾ ਫਰੈਂਡ ਸੀਗਾ ਉਹਦੇ ਵਿਆਹ 'ਤੇ, ਆ ਖੇੜੀ ਦਾ ਮੁੰਡਾ ਸੀਗਾ, ਉਹਦੇ ਵਿਆਹ 'ਚ ਅਸੀਂ ਲੈ ਕੇ ਗਏ ਸੀ।
ਹੂੰ। ਸੱਤ ਸੌ ਰੁਪਈਆ ਖਰਚ ਦਿੰਦੇ ਸੀ ਉਸ ਵੇਲੇ ਲੋਕੀ?
ਨਹੀਂ, ਸੱਤ ਸੌ ਰੁਪਈਆ ਕੀ ਇਕਿਆਸੀ ਬਿਆਸੀ 'ਚ ਗਾਉਣ ਵਾਲੇ ਲਈ ਵੀ ਠੀਕ ਸੀਗਾ।
ਹੂੰ।
ਇਹਨੂੰ ਤਾਂ ਵਿਚਾਰੇ ਨੂੰ ਦੋ ਸੌ ਹੀ ਦਿੰਦੀ ਸੀਗੀ ਸੋਨੀਆ, ਪੰਜ ਸੌ ਆਪ ਰੱਖ ਲੈਂਦੀ ਸੀ, ਉਹਦਾ ਨਵਾਂ ਨਵਾਂ ਸੀਗਾ।
ਹੂੰ। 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 ਤੇ ਉਦੋਂ ਤੁਸੀਂ ਲਵਾਇਆ ਸੀ ਜਦੋਂ ਨਵਾਂ ਨਵਾਂ ਸੀਗਾ ਉਦੋਂ?
ਹਾਂ, ਇਕਿਆਸੀ ਬਿਆਸੀ ਦੀ ਗੱਲ।
ਅੱਛਾ, ਜਦੋਂ ਤੁਸੀਂ ਇੱਕ ਟਾਈਮ ਤੁਸੀਂ ਦੇਖਿਆ ਉਹਨੂੰ ਕਿ ਬਈ ਇਹ ਇਹਦੇ ਕੋਲ ਚੱਪਲ ਅ, ਅ, ਹੈਗੀ ਹੈ ਜਾਂ ਸ- ਮਤਲਬ ਕੱਪੜੇ ਉੱਦਾਂ ਦੇ ਨੇ।
ਚੱਪਲ ਨਹੀਂ, ਉਦੋਂ ਜਾਣੀ ਯਾਰ ਸਾਰੇ ਹੀ ਸੀਗੇ, ਗਰੀਬ ਸੀਗੇ, ਗਰੀਬੀ 'ਚ ਉੱਠਿਆ ਵਿਚਾਰਾ।
ਗਰੀਬ ਗਰੀਬ ਟਾਈਪ। ਉਹੀ ਮੈਂ ਕਹਿ ਰਿਹਾ, ਜਦੋਂ ਜਦੋਂ ਫੇਮਸ ਹੋ ਜਾਂਦਾ ਬੰਦਾ, ਜਦੋਂ ਪੈਸਾ ਪੂਹਾ ਆ ਜਾਂਦਾ, ਉਦੋਂ ਅਤੇ ਗਰੀਬੀ ਵਾਲੇ ਟਾਈਮ ਦੇ ਵਿੱਚ ਸੁਭਾਅ ਕਿਹੋ ਜਿਹਾ ਸੀ?
ਹਾਂ ਹਾਂ, ਨਹੀਂ ਸੁਭਾਅ ਤਾਂ ਬਹੁਤ ਸਾਊ ਸੀ ਉਹਦੇ ਵਰਗਾ ਤਾਂ ਉਹਦੇ, ਮੇਰੀ ਗੱਲ ਇਹ, ਉਹ ਤਾਂ ਬਹੁਤ ਹੀ ਸਾਊ ਬੰਦਾ ਸੀ।
ਹੂੰ। ਹੂੰ।
ਉਹਨੂੰ ਬਥੇਰਾ ਕਿਹਾ ਵੀ ਤੂੰ ਹਟ ਜਾ, ਹੁਣ ਤੈਨੂੰ ਗੱਲਾਂ ਤਾਂ ਬਹੁਤ ਜ਼ਿਆਦੇ ਨੇ।
ਹੂੰ। ਹੂੰ। ਅੱਛਾ, ਮੈਂ ਸੁਣਿਆ ਬੜੇ ਕਹਿੰਦੇ ਕਹਿੰਦੇ ਲੱਚਰ ਗਾਇਕੀ ਬੜੀ ਕੀ- ਕੀਤੀ।
ਉਹ ਲੱਚਰ ਕਿਹਨੇ ਨਹੀਂ ਕੀਤੀ, ਸਾਰਿਆਂ ਨੇ ਕੀਤੀ ਆ।
ਹੂੰ। ਤੁਸੀਂ ਫੇਵਰ 'ਚ ਹੀ ਹੋ ਉਹਦੇ ਜੇ ਜਿਹੜੀ ਗਾਇਕੀ ਸੀਗੀ?
ਤੂੰ ਨਹੀਂ ਗਾ ਕੇ ਫੇਵਰ 'ਚ ਤਾਂ ਮੇਰੀ ਗੱਲ ਹੈ, ਹੁਣ ਧੀਆਂ ਭੈਣਾਂ 'ਚ ਤਾਂ ਜਦੋਂ ਕੋਈ ਲੱਚਰ ਗਾਉਂਦਾ, ਲੱਚਰ ਸਾਰੇ ਗਾਉਣ ਵਾਲਿਆਂ ਨੇ ਗਾਏ, ਕਿ ਮਾਣਕ ਨੇ ਨਹੀਂ ਗਾਏ, ਆਪਣੇ ਦੀਦਾਰ ਸੰਧੂ ਨੇ ਵੀ ਲੱਚਰ ਨਹੀਂ ਗਾਏ, ਜਾਣੀ ਇਹਨੇ ਡਾਇਰੈਕਟ ਨਬਜ ਫੜ ਲਈ ਸੀਗੀ।
ਹੂੰ ਹੂੰ।
ਸਿਰ ਦੇ ਉੱਤੇ ਪੱਗ ਨਾ ਹੁੰਦੀ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾਂ ਮੈਂ ਉੱਠੀ ਨਾ। ਡੁੱਲ ਗਿਆ ਸੀ ਵਿੱਚ ਦਰਾਂ ਦੇ, ਜਾਣੇ ਸੀ ਪੱਟੇ ਨੀ, ਨਾਲੀ ਵਿੱਚ ਮੂੰਹ ਸੀ ਇਹਦਾ ਕੁੱਤਾ ਮੂੰਹ ਚੱਟੇ ਨੀ, ਨਾਲੀ ਵਿੱਚ ਮੂੰਹ ਸੀ ਇਹਦਾ। ਹੋ ਯਾਰ ਚਮਕੀਲੇ ਵਰਗੇ ਨਿੱਤ ਪਲਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ। ਚਿੰਬੜ ਗਏ ਭੂਤ ਬੈਰ ਨੇ, ਕੌਣ ਗਲੋਂ ਲਾਊ ਨੀ, ਦਾਰੂ ਤਾਂ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ। ਆ ਗਈ ਗੱਲ ਚੇਤੇ ਮੈਨੂੰ ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚਵਾਰੇ ਮੰਜਾ ਜਦ ਡਾਇਆ ਸੀ। ਕੱਲੀ ਨੇ ਰਾਤ ਮਕੱਟੀ ਆਇਆ ਘਰ ਬਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ ਸਗਨਾਂ ਦੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ। ਹੋ ਦਾਰੂ ਪੀ ਗੁੱਟ ਹੋ ਗਿਆ ਤੂੰ ਨਾ ਭਰ ਭੁੱਲੀ ਸੀ, ਆ ਗਿਆ ਸੀ ਤੇਰਾ ਚੇਤਾ ਅੱਖ ਜਦੋਂ ਖੁੱਲੀ ਸੀ। ਦੇਖ ਲੈ ਉਦਣ ਆਪਾਂ ਬੋਲਤਾ ਢਾਵਾ ਸੀ, ਲੋਕਾਂ ਦਾ ਰਾਤ ਨੂੰ ਆਪਣਾ ਦਿਨੇ ਮਕਲਾਵਾ ਸੀ, ਲੋਕਾਂ ਦਾ ਰਾਤ ਨੂੰ ਹੁੰਦਾ।
ਬੜੀ ਅਹ, ਸੁਰੀਲੀ ਆਵਾਜ਼।
ਉਹ ਜਦ ਸਟੇਜ 'ਤੇ ਮੈਂ ਆਇਆ ਰੋਟੀ ਖਾ ਕੇ ਚਮਕੀਲੇ ਕੋਲੋਂ ਮੋਟਰ 'ਤੇ, ਉਹ ਜਿਹੜੇ ਬੰਦਿਆਂ ਨੇ ਰੋਟੀ ਖਿਲਾਈ ਹੈ ਉਹ ਵੀ ਉੱਥੇ ਮੌਜੂਦ ਸੀ ਅਤੇ ਉਹਨੂੰ ਵੀ ਗੱਡੀ 'ਚ ਬਿਠਾਉਣ ਲੱਗੇ ਸੀ, ਪਰ ਉਹ ਗੱਡੀ 'ਚ ਬੈਠਾ ਨਹੀਂ ਅਤੇ ਉਹ ਕਹਿੰਦਾ ਮੈਂ ਤੁਰ ਕੇ ਹੀ ਜਾਂਦਾ।
ਹੂੰ ਹੂੰ ਹੂੰ
ਉੱਥੋਂ ਰੋਟੀ ਖਾ ਕੇ ਜਦ ਮੈਂ ਸਟੇਜ 'ਤੇ ਆ ਗਿਆ, ਮੈਂ ਉਹ ਬੰਦੇ ਵੀ ਵਿੱਚ ਹੀ ਖੜ੍ਹੇ ਸੀਗੇ ਅਤੇ ਜਦ ਮੈਂ ਹੈਲੋ ਹੈਲੋ ਕੀਤੀ ਅਤੇ ਮੈਂ ਉਹਨਾਂ ਨੂੰ ਕਿਹਾ ਵੀ ਆ ਜਾਓ ਯਾਰ, ਇੱਧਰ ਇੰਤਜ਼ਾਰ ਕਰ ਰਹੀ ਆ ਲੋਕ।
ਹੂੰ ਹੂੰ
ਪੁਲਿਸ ਦਾ ਕੋਈ ਇੰਤਜ਼ਾਮ ਨਹੀਂ ਸੀ, ਵੀਡੀਓ ਦਾ ਕੋਈ ਇੰਤਜ਼ਾਮ ਨਹੀਂ ਸੀ।
ਹੂੰ
ਵੀਡੀਓ ਚਲੋ ਬਾਅਦ 'ਚ ਉਹਨਾਂ ਨੇ ਬਣਾਉਣੀ ਹੋਣੀ ਆ, ਜਦ ਖੜਾ ਲੱਗਦਾ ਹੁੰਦਾ ਕਿ ਨਾ, ਉਦੋਂ ਫਿਰ ਮੂਵੀ ਬਣਾਉਂਦੇ ਆ ਕੈਨੇਡਾ ਅਮਰੀਕਾ ਵਾਲੇ, ਉਹ ਲੈ ਕੇ ਆਉਂਦੇ ਹੁੰਦੇ ਆ, ਕੋਈ ਨਾ ਕੋਈ ਆਪਦਾ ਇੰਤਜ਼ਾਮ ਹੁੰਦਾ ਉਹਨਾਂ ਕੋਲ।
ਹੂੰ ਹੂੰ ਹੂੰ।
ਅਤੇ ਉਸ ਵੇਲੇ ਫਿਰ ਜਦ ਮੈਂ ਆਇਆ, ਹੈਲੋ ਹੈਲੋ ਕੀਤੀ, ਉਹ ਬੰਦੇ ਪਹਿਲਾਂ ਹੀ ਵਿੱਚ ਖੜ੍ਹੇ ਸੀ। ਅਤੇ ਲੋਕ ਕਹਿੰਦੇ ਆ, ਹੁਣ ਬੰਬੇ ਤੋਂ ਮੈਂ ਇੱਕ ਇੰਟਰਵਿਊ ਸੁਣੀ ਹੈ, ਉਹ ਹਿੰਦੀ 'ਚ ਬੋਲਦੇ ਆ ਵੀ ਦੋ ਆਦਮੀ ਥੇ। ਮੈਂ ਦੋ ਆਦਮੀ ਨਹੀਂ ਸੀ, ਉਹ ਤਿੰਨ ਆਦਮੀ ਸੀਗੇ।
ਉਹ ਆਏ ਸੀ, ਇੱਕ ਸਕੂਟਰ ਸੀਗਾ ਜਾਂ ਮੋਟਰਸਾਈਕਲ, ਪਰ ਮੈਂ ਦੇਖਿਆ ਨਹੀਂ ਗਾ।
ਹੂੰ
ਇੱਕ ਚੀਜ਼ ਸੀਗੀ, ਇੱਕ ਤੇ ਤਿੰਨੇ ਜਣੇ ਗਏ ਆ, ਤਿੰਨੇ ਤਿੰਨੇ ਇੱਕ ਤੇ ਆਏ ਸੀ।
ਹੂੰ
ਤਿੰਨਾਂ ਕੋਲ ਉਹ ਏ ਕੇ ਸੰਤਾਲੀ ਹੁੰਦੀਆਂ, ਜਿਹਦੇ ਚੋਂ ਗਲੀਆਂ ਜਿਹੀਆਂ ਕੱਢੀਆਂ ਹੁੰਦੀਆਂ, ਅਤੇ ਉਹ ਸੀ।
ਹੂੰ
ਉਹ ਪਹਿਲਾਂ ਪਬਲਿਕ ਦੇ ਵਿੱਚ ਖੜ੍ਹੇ ਸੀ, ਪਰ ਮੈਨੂੰ ਨਹੀਂ ਸੀ ਪਤਾ ਉਹ ਖੜ੍ਹੇ ਆ।
ਹੂੰ ਹੂੰ
ਅਤੇ ਜਦ ਮੈਂ ਚਮਕੀਲੇ ਉਹਨਾਂ ਨੂੰ ਹਾਕ ਮਾਰੀ, ਮੈਂ ਕਿਹਾ ਆ ਜਾਓ ਯਾਰ, ਕੰਮ ਤਿਆਰ ਹੈ ਇੱਧਰ, ਦੁਨੀਆ ਇੰਤਜ਼ਾਰ ਕਰ ਰਹੀ ਹੈ।
ਹੂੰ ਹੂੰ
ਅਤੇ ਉਹ ਉਹਨਾਂ ਦੀ ਗੱਡੀ ਆ ਕੇ ਖੜ੍ਹ ਗਈ ਆ। ਜੇ ਉਹਨਾਂ ਨੇ ਪੋਜੀਸ਼ਨ ਲੈ ਲਈ ਹੈ ਗੱਡੀ ਦੇ ਆਲੇ ਦੁਆਲੇ।
ਹੂੰ
ਪਹਿਲਾਂ ਸੋਚਿਆ ਸੀ ਵੀ ਇੱਥੇ ਅੱਗੇ ਅੱਗੇ ਰਾਹ ਨਹੀਂ ਹੈ ਗੱਡੀ ਦਾ ਜਾਣ ਨੂੰ। ਹੁਣ ਜਿਵੇਂ ਇੱਕ ਇੱਥੇ ਗੱਡੀ ਦਾ ਰਾਹ, ਅਗਾਂਹ ਫਿਰ ਹੌਲੀ ਹੌਲੀ ਸਕੂਟਰ ਦਾ ਰਾਹ ਬਣਦਾ ਜਾਂਦਾ।
ਹੂੰ, ਛੋਟੀ ਹੋ ਜਾਂਦੀ ਗਲੀ।
ਗ- ਗੱਡੀ ਜਾ ਹੀ ਨਹੀਂ ਸਕਦੀ ਅੱਗੇ।
ਹੂੰ ਹੂੰ
ਉਹਨਾਂ ਨੂੰ ਪਤਾ ਸੀ ਵੀ ਅੱਗੇ ਭੱਜ ਨਹੀਂ ਸਕਦਾ।
ਹੂੰ
ਹੁਣ ਡਰਾਈਵਰ ਸੀ ਅੱਜ ਦਾ, ਮੈਂ ਤੁਹਾਡੇ ਕੋਲ ਅੱਜ ਪਹਿਲੀ ਵਾਰ ਦੱਸਣ ਲੱਗਿਆ।
ਹੂੰ
ਉਹ ਗੱਡੀ ਦਾ ਡਰਾਈਵਰ ਸੀ ਸਰਦਾਰ ਸੀਗਾ, ਦੁੱਗਰੀ ਦਾ ਹੀ, ਉਹ ਨਵਾਂ ਨਵਾਂ ਲੱਗਿਆ ਸੀ।
ਹੂੰ ਹੂੰ
ਅਤੇ ਉਹ ਜਦ ਆਏ ਆ, ਜਦ ਮੈਂ ਉਹਨਾਂ ਨੂੰ ਕਿਹਾ ਤਾੜੀਆਂ ਲਾਓ, ਤਾੜੀਆਂ ਲਾਈਆਂ। ਅਤੇ ਉਹ ਉਸ ਵਕਤ ਗਿੱਲ ਨੂੰ ਮੈਂ ਦੇਖ ਲਿਆ, ਗਿੱਲ ਜਿਹੜਾ ਗਿੱਲ ਮਰ ਗਿਆ ਤੇਰੇ ਪਿਆਰ ਬਿਨਾਂ, ਜਦ ਮੂੰਹ 'ਚ ਬੁਰਕੀਆਂ ਪਾਉਂਦੀ ਸਾਂ ਕਰ ਯਾਦ ਕੁੜੇ, ਉਹਦਾ ਗਾਣਾ ਸੀਗਾ ਇੱਕ।
ਹੂੰ ਹੂੰ
ਉਹਦੀ ਲਵ ਮੈਂ ਲਵਰ ਸੀ ਕੁੜੀ, ਉਹਦੇ 'ਤੇ ਗੀਤ ਲਿਖਿਆ ਸੀ।
ਹੂੰ
ਉਹਨੂੰ ਜਦ ਮੈਂ ਦੇਖਿਆ, ਫਿਰ ਮੈਂ ਛਾਲ ਛੂਲ ਮਾਰੀ। ਛਾਲ ਮੂਹਰੇ ਜੀਤਾ ਬੈਠਾ ਸੀਗਾ। ਜੀਤੇ ਨੇ ਮੈਨੂੰ ਦੱਸਿਆ, ਕਹਿੰਦਾ ਮਣਕੂ ਮੈਂ ਇੱਥੇ ਬੈਠਾ ਸੀ, ਅਤੇ ਉਦੋਂ ਦਸਵੀਂ 'ਚ ਪੜ੍ਹਦਾ ਸੀ ਉਹ।
ਹੂੰ
ਉਹ ਫਿਰ ਮੈਂ ਅੰਦਰ ਕੁਰਸੀਆਂ 'ਚ ਫਸ ਫੁਸ ਗਿਆ। ਮੈਂ ਵੀ ਉਸ ਵਕਤ ਹਰੇਕ ਨੂੰ ਭੱਜੋ ਨੱਠੀ ਹੋ ਗਈ ਆ, ਤੇਲ ਡੁੱਲ੍ਹ ਗਏ ਹਲਵਾਈਆਂ ਦੇ, ਜੁੱਤੀਆਂ ਰਹੀਆਂ, ਲੋਕ ਭੱਜ ਗਏ, ਦਰੱਖਤਾਂ 'ਤੇ ਚੜ੍ਹੇ ਗਏ ਨੇ, ਛਾਲਾਂ ਮਾਰੀਆਂ, ਕੋਈ ਸਾਈਕਲ ਛੱਡ ਗਿਆ, ਕੋਈ ਸਕੂਟਰ ਛੱਡ ਗਿਆ, ਕੋਈ ਕਣਕਾਂ 'ਚ ਭੱਜ ਗਿਆ, ਬੁਰਾ ਹਾਲ।
ਹੂੰ
ਉਹ ਫਿਰ ਮੈਂ ਅੰਦਰ ਲੁੱਕ ਗਿਆ ਜਾ ਕੇ ਅੰਦਰ।
ਹੂੰ। ਤੁਸੀਂ ਕਿੱਥੇ ਲੁਕੇ ਸੀਗੇ?
ਮੈਂ ਅੰਦਰ ਉਹ ਜਿਹੜੀ ਜਗ੍ਹਾ ਬਣੀ ਆ, ਮੈਸਮਪੁਰ ਤੋਂ ਜਾਓਗੇ, ਉਹ ਖੇਤਾਂ ਦੇ ਵਿੱਚ ਬਹੁਤ ਵੱਡੀ ਇਮਤਿਆਜ਼ ਅਲੀ ਜੀ ਨੇ ਹੁਣ ਸਾਰੇ ਢਾਹ ਢੂਹ ਕੇ ਚੁਬਾਰੇ ਉਹਨਾਂ ਦੇ ਨਵੇਂ ਬਾਲੇ ਬੁੱਲੇ ਲਵਾਤੇ ਆ।
ਹੂੰ ਹੂੰ
ਉੱਥੇ ਅੰਦਰ ਮੈਂ ਜਿੱਥੇ ਬੁੜੀਆਂ ਇਕੱਠ ਹੁੰਦਾ, ਮੇਲ ਆਇਆ ਹੁੰਦਾ, ਜਿਹਨੂੰ ਮੇਲ ਕਹਿੰਦੇ ਹੁੰਦੇ ਆ, ਉਹ ਦੁਨੀਆ ਆਈ ਸੀ ਸਾਰੀ।
ਹੂੰ
ਉੱਥੇ ਮੈਂ ਇੱਕ ਪਾਸੇ ਜੇ ਲੁੱਕ ਗਿਆ ਸੀਗਾ, ਬੁੜੀਆਂ ਨੂੰ ਲੁਕੋ ਲਿਆ।
ਹੂੰ
ਉੱਥੇ ਪਾਣੀ ਪੂਣੀ ਮੈਂ ਪੀਤਾ।
ਹੂੰ
ਉੱਥੇ ਫਿਰ ਬੁੜੀਆਂ ਦੇਖਦੀਆਂ ਰਹੀਆਂ ਗਲੀ ਦੇ ਵਿੱਚ ਦੀ। ਉਹ ਕਹਿੰਦੇ ਵੀ ਤਿੰਨ ਬੰਦੇ ਆ ਅਤੇ ਭੰਗੜਾ ਭੁੰਗੜਾ ਪਾ ਕੇ ਉਹ ਇੱਕ ਚਿੱਠੀ ਲੈ ਗਏ ਚਮਕੀਲੇ ਦੀ ਛਾਤੀ 'ਤੇ।
ਹੂੰ
ਇਹ ਕਹਿੰਦੇ ਅਸੀਂ ਆਪਦਾ ਕੰਮ ਕਰ ਚੱਲੇ ਹਾਂ, ਅਸੀਂ ਇਹਨੂੰ ਸਮਝਾਇਆ, ਸਮਝਿਆ ਨਹੀਂ ਹੈ। ਅਤੇ ਬਾਕੀ ਭੰਗੜਾ ਪਾ ਕੇ ਚਿੱਠੀ ਲਿਖ ਕੇ ਉਹ ਸਕੂਟਰ 'ਤੇ ਫਰਾਰ ਹੋ ਗਏ ਉੱਧਰ।
ਹੂੰ
ਉੱਧਰੋਂ ਫਿਰ ਬੰਦੇ ਆਉਂਦੇ ਸੀਗੇ ਪਿੰਡ ਦੇ, ਮਹਾਰਾਜ ਸਵਾਰੀ ਛੱਡ ਕੇ, ਉਹਨਾਂ ਨੂੰ ਕਹਿੰਦੇ ਵੀ ਤੁਹਾਡਾ ਚਮਕੀਲਾ ਅਸੀਂ ਚਮਕਾਤਾ, ਉਹ ਪਿਆ ਦੇਖ ਲਓ।
ਹੂੰ
ਉਹ ਜਦ ਮੈਂ ਦੇਖਿਆ, ਘੰਟੇ ਬਾਅਦ ਪੁਲਿਸ ਆਈ ਆ।
ਹੂੰ
ਉਦੋਂ ਬਾਹਰ ਆ ਕੇ ਮੈਂ ਦੇਖਿਆ ਪਾਥੀਆਂ 'ਤੇ ਐਂ ਚਮਕੀਲਾ ਪਿਆ, ਇੱਥੇ ਗੋਲੀਆਂ ਲੱਗੀਆਂ ਮੂੰਹ 'ਤੇ, ਇੱਥੇ ਛਾਤੀ 'ਤੇ ਚਿੱਠੀ ਪਈ, ਅਮਰਜੋਤ ਮੁੱਧੀ ਪਈ ਆ।
ਹੂੰ
ਪਹਿਲਾਂ ਅਮਰਜੋਤ ਨੂੰ ਮਾਰਿਆ ਅਤੇ ਲੋਕ ਕਹਿੰਦੇ ਪਹਿਲਾਂ ਚਮਕੀਲੇ ਦੇ ਵੱਜੀਆਂ ਜੀ ਫਲਾਨਾ। ਨਹੀਂ, ਪਹਿਲਾਂ ਉਹਦੇ ਲੱਗੀ ਸੀ ਲਾਲ ਦੇ, ਲਾਲ ਦੇ ਬਾਂਹ 'ਚੋਂ ਲੰਘ ਗਈ, ਫਿਰ ਅਮਰਜੋਤ ਦੇ ਲੱਗੀ, ਉਹ ਨੱਠ ਕੇ ਚਲਿਆ ਗਿਆ।
ਹੂੰ
ਬੱਬੀ ਕੀ ਹੋ ਗਿਆ, ਉਹਨੂੰ ਬੱਬੀ ਕਹਿੰਦੇ ਹੁੰਦਾ ਸੀ ਪਿਆਰ ਨਾਲ।
ਉਹ ਨੱਠ ਕੇ ਗਿਆ ਜਦ ਜਦ ਹੀ ਉਹਨਾਂ ਨੇ ਜਦ ਹੀ ਚਮਕੀਲੇ ਨੂੰ ਚੱਕਤਾ। ਉਹ ਵਿਚਾਰੀ ਮੁੱਧੀ ਪਈ, ਮਿੱਟੀ ਨਾਲ ਮੂੰਹ ਲਿਬੜਿਆ ਹੋਇਆ, ਉਹਦਾ ਬੈਗ ਪੈਸਿਆਂ ਵਾਲਾ ਉਹ ਵੀ ਥੱਲੇ ਉਹਦੇ। ਅਤੇ ਬਾਅਦ 'ਚ ਫਿਰ ਮੈਂ ਦੇਖਿਆ ਘੰਟੇ ਤੋਂ ਬਾਅਦ ਜਦ ਪੁਲਿਸ ਆਈ ਹੈ, ਫਿਰ ਮੈਂ ਬਾਹਰ ਆਇਆ। ਫਿਰ ਆ ਕੇ ਉਹ ਖੋਖੇ ਖਾਖੇ ਚੱਕੇ ਅਤੇ ਚੱਕ ਕੇ ਫਿਰ ਪੁਲਿਸ ਨੂੰ ਮੈਂ ਨਾਲ ਚਲਿਆ ਗਿਆ, ਪੋਸਟਮਾਰਟਮ ਕਰਾਉਣਾ ਸੀਗਾ। ਇੱਕ ਟਰਾਲੀ ਦੇ ਵਿੱਚ ਲਾਸ਼ਾਂ ਚਾਰ ਪਾਤੀਆਂ, ਦੇਬੂ ਸੀ, ਗਿੱਲ ਸੀ ਅਤੇ ਅਮਰਜੋਤ ਚਮਕੀਲਾ। ਉੱਥੇ ਪੋਸਟਮਾਰਟਮ ਕਰਾਇਆ। ਫਿਰ ਇਹਦੇ ਬਾਪੂ ਨੂੰ ਲਿਆ ਇੱਥੋਂ ਲੁਧਿਆਣਿਓਂ ਆ ਕੇ, ਉਹਨੇ ਆਟੋਗ੍ਰਾਫ ਉਸ ਆਟੋਗ੍ਰਾਫ ਸੋਰੀ ਆ ਗਿਆ, ਉਹਨੇ ਸਾਈਨ ਕਰਨੀ ਸੀ, ਸਾਈਨ ਤੋਂ ਬਿਨਾਂ ਨਹੀਂ ਉਹ ਉੱਥੇ ਗੌਰਮੈਂਟ ਦਾ ਕੰਮ ਹੁੰਦਾ। ਉੱਥੋਂ ਫਿਰ ਲਾਸ਼ਾਂ ਲਈਆਂ, ਲਾਸ਼ਾਂ ਲਿਆ ਕੇ ਅਸੀਂ ਇੱਥੇ ਲੁਧਿਆਣੇ ਦਿੱਤੀਆਂ। ਲੁਧਿਆਣੇ ਫਿਰ ਰਾਤ ਉੱਥੇ ਜਮਾਲਪੁਰ ਰੱਖਿਆ। ਜਮਾਲਪੁਰ ਤੋਂ ਅੱਜ ਜਿਹੜੀ ਜਗ੍ਹਾ 'ਤੇ ਤੁਸੀਂ ਬੈਠੇ ਹੋ, ਇੱਥੇ ਅੱਠ ਮਾਰਚ ਨੂੰ ਮੇਲਾ ਲੱਗਦਾ। ਦੁਨੀਆ ਪਤਾ ਨਹੀਂ ਕਿੱਥੋਂ ਕਿੱਥੋਂ, ਕਈਆਂ ਨੂੰ ਟਾਈਮ ਹੀ ਨਹੀਂ ਮਿਲਦਾ ਵਿਚਾਰਿਆਂ ਨੂੰ। ਲੰਗਰ ਚੱਲਦਾ, ਅਟੁੱਟ ਲੰਗਰ ਚੱਲਦਾ ਜੀ ਪੂਰਾ ਇੱਥੇ। ਦੁਨੀਆ ਭਰ ਦੇ ਬੰਦੇ ਕਹਿੰਦੇ ਕਹਾਉਂਦੇ, ਜਾਣੀ ਕਲਾਕਾਰ ਵੀ ਬਹੁਤ ਤਕੜੇ ਤਕੜੇ। ਸਾਡੇ ਗੁਰਦੇਵ ਮਾਨ ਜੀ, ਉਹ ਵੀ ਕਲਾਕਾਰ ਨੇ, ਐਮ ਐਲ ਏ ਨੇ ਨਾਭੇ ਤੋਂ ਅਤੇ ਆਮ ਆਦਮੀ ਦੇ, ਉਹ ਇੱਕ ਹੀ ਮੇਲੇ 'ਤੇ ਆਏ। ਸਾਡੇ ਕੁਲਵੰਤ ਸਿੱਧੂ ਜੀ ਲੁਧਿਆਣੇ ਦੇ ਐਮ ਐਲ ਏ, ਉਹ ਵੀ ਉਹਨਾਂ ਨੇ ਸਟੇਜ ਨੂੰ ਕਵਰ ਕੀਤਾ, ਸਾਰਾ ਸਾਂਭਿਆ, ਕਿਉਂਕਿ ਇੰਨੇ ਇਕੱਠ ਨੂੰ ਸਾਂਭਣਾ ਬਹੁਤ ਔਖਾ। ਇੱਕ ਤਾਂ ਇਕੱਠ ਇੰਨਾ ਬੜਾ ਸੀ, ਚਮਕੀਲੇ ਨੂੰ ਕਹਿੰਦੇ ਪੁਲਿਸ ਵੀ ਬਹੁਤ ਸੀ। ਉਹ ਕਰਦੇ ਕਹਿੰਦੇ ਚਮਕੀਲਿਆ ਤੈਨੂੰ ਮੰਨ ਜਾਣਗੇ ਜੇ ਦੁਨੀਆ ਨੂੰ ਬਿਠਾ ਦੇਵੇਂ ਤੂੰ। ਉਹ ਕਹਿੰਦਾ ਬਿਠਾਉਣ ਦਾ ਮੇਰੇ ਕੋਲ ਕਿਹੜਾ ਜਾਦੂ ਆ, ਮੇਰੇ ਕੋਲ ਤਾਂ ਇੱਕੋ ਹੀ ਗੱਲ ਆ। ਉਹ ਦੁਨੀਆ ਨੂੰ ਕਹਿੰਦਾ ਕਹਿੰਦਾ ਵੀ ਗੱਲ ਇਹ ਆ, ਉਹ ਮੇਰੀ ਗੱਡੀ ਖੜ੍ਹੀ ਆ ਸਤਾਰਾਂ ਛਿਆਸੀ, ਪੈਸੇ ਮੈਂ ਲੈ ਲਏ ਹੈਂ, ਮੈਂ ਆਪਦੀ ਗੱਡੀ 'ਚ ਬਹਿ ਕੇ ਚੱਲਿਆ, ਜੇ ਤੁਸੀਂ ਸੁਣਨਾ ਤਾਂ ਬਹਿ ਜਾਓ, ਨਹੀਂ ਮੇਰੀ ਗੱਡੀ ਸਟਾਰਟ ਹੈ। ਉਹ ਜਦੇ ਸੁਸਰੀ ਵਾਂਗੂ ਲੋਕ ਸਾਰੇ ਥੱਲੇ ਬਹਿ ਗਏ। ਉਹ ਘਰ ਦੇ ਬੰਦੇ ਮੰਨ ਗਏ, ਕਹਿੰਦੇ ਯਾਰ ਚੰਗਾ ਤੇਰੇ ਕੋਲ ਜਾਦੂ ਆ ਇਹ ਹੈਂ। ਕਹਿੰਦਾ ਜੀ ਜਾਦੂ ਜੂਦੂ ਨਹੀਂ ਹੈ, ਫਿਰ ਇਹ ਲੋਕਾਂ ਨੂੰ ਬਿਠਾਉਣਾ ਪੈਂਦਾ, ਮੇਰੇ ਹਿਸਾਬ ਨਾਲ ਹੁੰਦਾ।